ਕਿ ਜਦੇ ਢੋਂਗ ਰਚਿਆ ਜਾਂਦਾ ਸੀ ਪੰਜਾਬ ਦੇ ਲੋਕਾਂ ਨੂੰ ਕਿ ਜੀ ਇਹ ਤਾਂ ਅੰਮ੍ਰਿਤ ਛਕਾਉਂਦਾ ਹੈ ਜਾਂ ਨਸ਼ੇ ਛਡਾਉਂਦਾ ਨਾ ਸਭ ਤੋਂ ਵੱਧ ਨਸ਼ਾ ਉੱਥੇ ਬਿਕਦਾ ਸੀ ਉਸ ਵੇਲੇ ਸਭ ਤੋਂ ਵੱਧ ਨਸ਼ਾ ਉੱਥੇ ਕਰਾਇਆ ਜਾਂਦਾ ਸੀ ਮਗਰ ਧਿਆਨ ਨਾਲ ਵੇਖਿਓ ਫਿਰ ਬਾਅਦ 'ਚ ਨਾ ਕਹੋ ਕੌਣ ਹੈ ਕੌਣ ਹੈ ਕੌਣ ਬੰਦਾ ਪਛਾਨ ਰਿਓ ਅਗਲਾ ਕਿਹੜਾ ਕਰ ਕੀ ਦੇ ਸਮਝ ਆ ਰਹੀ ਨਹੀਂ ਆ ਰਹੀ ਜੀ ਜੀਤੇ ਨਹੀਂ ਆ ਰਹੀ ਹੱਥ ਖੜਾ ਕਰਿਓ ਕੋ ਸਾਬਦੇ ਆ ਰਹੀ ਉਹ ਬੰਦਾ ਪਛਾਨ ਰਿਓ ਹਾਂ ਜੀ ਨੇ ਪਛਾਨਤਾ ਰਿਆ ਮੈਂ ਉਹ ਨਾ ਨ ਜਾਣ ਬਣਦੇ ਇਹ ਹੈਗਾ ਜੀ ਹਰਪ੍ਰੀਤ ਅੰਮ੍ਰਿਤਪਾਲ ਦਾ ਵੱਡਾ ਭਰਾ ਜਿਹਦੇ ਬਾਰੇ ਪਿਛਲੀ ਵੀ ਆਡੀਓ 'ਚ ਵੀ ਆਇਆ ਸੀਗਾ ਕਿ ਆਪ ਹੀ ਅੰਮ੍ਰਿਤਪਾਲ ਕਹਿੰਦਾ ਸੀ ਕਿ ਹਾਂ ਏ ਖਾਂਦਾ ਪੀਂਦਾ ਹੁਣ ਤੁਸੀਂ ਇਹ ਵੇਖੋ ਮੈਂ ਤੁਹਾਨੂੰ ਦਿਖਾਣਾ ਚਾਹੁੰਦਾ ਦੋ ਤਿੰਨ ਚੀਜ਼ਾਂ ਕੀ ਇਹ ਝੂਠ ਕਿਨੇ ਹੱਥ ਦੀ ਸਫਾਈ ਨਾਲ ਬੋਲਦੇ ਆ ਇਹ ਵੇਖ ਲਓ ਪਹਿਲਾਂ ਤਾਂ ਵੇਖੋ ਮੈਂ ਲਾਦਾ ਤਰੀਕਾ ਵੇਖੋ ਸਾਰਾ ਫਿਰ ਤੌਰ ਤਰੀਕਾ ਫਿਰ ਤੁਹਾਡੇ ਸਮਝ ਆਊ ਦੇਖੋ ਗਈ ਵੀਡੀਓ ਬਹੁਤ ਇਹਦਾ ਅਖੀਰ ਚ ਫੋਟੋ ਦੇਖੋ ਦੀ ਬਿਲਕੁਲ ਫੇਸ ਤੁਹਾਨੂੰ ਕੁਆਲਿਟੀ ਨਾਲ ਆਜੂ ਵੀਡੀਓ ਮੈਂ ਭੇਜ ਦੂੰ ਕਿਸੇ ਨੂੰ ਕੱਲ ਕਹਿ ਦੇਣਗੇ ਤਾਂ ਫੇਸ ਹੀ ਹੋਰ ਹੈ AI ਚ ਫੇਸ ਵੀ ਕਿਵੇਂ ਫਿੱਟ ਹੋ ਉਹ ਨਹੀਂ ਸਮਝਾਈ ਮਗਰ ਕੁਝ ਕਰ ਸਕਦੇ ਜਦੋਂ ਮਰੇ ਮੁਕਰੇ ਦਾ ਤਾਂ ਇਲਾਜ ਕੋਈ ਨਹੀਂ ਭਾਈ ਉਹ ਲਾਰਿਆ ਜੀ ਕੀ ਲਾਰਿਆ ਮੈਂ ਨਾ ਇਹ ਗੱਲ ਹੁਣ ਹੋ ਗਈ ਜੀ ਵੇਖ ਲਈ ਹੋ ਗਈ ਤੇ ਇਸ ਲੀਗਲੇ ਵੇਖਣੀ ਮੈਂ ਇਹ ਗੱਲ ਤੁਹਾਡੇ ਸਾਹਮਣੇ ਤਾਲ ਲਿਆਉਣ ਲਈ ਮਜਬੂਰ ਹੋਇਆ ਮੈਂ ਜਦ ਵੀ ਕੋਈ ਗੱਲ ਕਰਦਾ ਤੇ ਮੇਰੇ ਤੇ ਡਰਗ ਦਾ ਇਲਜ਼ਾਮ ਲਾਉਣਾ ਸ਼ੁਰੂ ਕਰਦੇ ਵੈਸੇ ਤਾਂ ਹੁਣ ਕੋਰਟਾਂ 'ਚ ਤਸੱਲੀ ਹੋ ਗਈ ਹੈ ਮਗਰ ਮੈਂ ਮਨ ਨੂੰ ਤਾਂ ਤਾਂ ਇਲਾਜ ਕੋਈ ਨਹੀਂ ਫਿਰ ਮੈਂ ਮਨ 'ਚ ਸੋਚਿਆ ਯਾਰ ਗੁਰੂ ਦਾ ਸਿੱਖ ਹੈ ਅਮਰਿਤਧਾਰੀ ਸਿੰਘ ਹੈ ਕੰਮ ਵੇਖੋ ਇਹਨਾਂ ਦੇ ਕੀ ਜਿਹਾ ਹੈ ਆਪਦੇ ਘਰ 'ਚ ਮਤਲਬ ਸ਼ਰਿਆ ਮੈਂ ਅੱਜ ਕਹਿ ਰਿਹਾ ਇਹ ਗੱਲ ਮੈਂ ਪਹਿਲਾਂ ਵੀ ਕਹੀ ਸੀ ਕਿ ਜਦੇ ਢੋਂਗ ਰਚਿਆ ਜਾਂਦਾ ਸੀ ਪੰਜਾਬ ਦੇ ਲੋਕਾਂ ਨੂੰ ਕਿ ਜੀ ਇਹ ਤਾਂ ਅੰਮ੍ਰਿਤ ਛਕਾਉਂਦਾ ਹੈ ਜਾਂ ਨਸ਼ੇ ਛਡਾਉਂਦਾ ਨਾ ਸਭ ਤੋਂ ਵੱਧ ਨਸ਼ਾ ਉੱਥੇ ਵਿਕਦਾ ਸੀ ਉਸ ਵੇਲੇ ਵੀ ਸਭ ਤੋਂ ਵੱਧ ਨਸ਼ਾ ਉੱਥੇ ਕਰਾਇਆ ਜਾਂਦਾ ਸੀ ਮਗਰ ਉਹਨੂੰ ਕਵਰ ਕਿਉਂਕਿ ਇਹ ਬਾਣਾ ਪਾਲਿਆ ਸੀ ਰੰਗ ਰੂਪ ਕੁਝ ਹੋਰ ਵਿਖਾਇਆ ਜਾਂਦਾ ਸੀ ਮਗਰ ਅਸਲੀਅਤ ਬਿਲਕੁਲ ਮੀਲੋ ਮੀਲ ਦੂਰ ਸੀ ਜੇ ਇਹ ਲੋਕਾਂ ਦਾ ਨਸ਼ਾ ਛਡਾਉਂਦਾ ਸੀ ਤੇ ਆਪਦੇ ਭਰਾ ਦਾ ਨਾ ਛਡਾਇਆ ਗਿਆ ਤੂੰ ਔਰ ਹੁਣ ਮੈਂ ਤਾਂ ਨਹੀਂ ਕਹੀ ਇਹ ਗੱਲਾਂ ਤਾਂ ਜਿਹੜੀ ਦਿਲਜੀਤ ਕਲ ਸੀ ਜਾਂ ਦੂਜੇ ਦੀ ਆ ਕੀ ਨੋ ਪ੍ਰਧਾਨ ਮੰਤਰੀ ਬਾਜੇ ਕਹੇ ਦੀ ਕਿ ਉਹ ਟ੍ਰੈਮਾਡੋਲ ਚ ਮੈਂ ਨਹੀਂ ਕਹਿ ਰਿਹਾ ਭਾਈ ਮੇਰੇ ਐਵੇਂ ਖੂਨ ਦੇ ਪਿਆਸੇ ਤੁਸੀਂ ਹੋ ਜੰਨੇ ਇਹ ਤਾਂ ਥੋਡੇ ਸਾਥੀ ਕਹਿ ਰਿਹਾ ਆ ਜਿਹੜੇ ਹਰੀਨੋ ਵਾਲੇ ਵੀ ਥੋਡੇ ਸਾਥੀ ਸਨ